ਅੱਜ ਕੱਲ੍ਹ ਹਰੇਕ ਬੰਦਾ ਜੀ ਕਿਸ਼ਤਾਂ 'ਤੇ ਚੀਜ਼ ਲੈਂਦਾ, ਹਰੇਕ ਮਸ਼ੀਨਰੀ, ਗੱਡੀ ਹੋਵੇ ਤੇ ਭਾਵੇਂ ਛੋਟੀ ਚੀਜ਼ ਹੋਵੇ ਕੋਈ, ਕਿਸ਼ਤਾਂ 'ਤੇ ਲਈ।
ਸਰ, ਲਾਈਫ ਹੀ ਕਿਸ਼ਤਾਂ ਦੀ ਹੈ। ਤੁਸੀਂ ਕਦੇ ਸੋਚਿਆ ਜੀ 86,400 ਸਕਿੰਟ ਦੀ ਤੁਹਾਨੂੰ ਕੀਮਤ ਕਿੰਨੀ ਅਦਾ ਕਰਨੀ ਪੈਂਦੀ ਹੈ ਇਸ ਕੁਦਰਤ ਦੇ ਨਿਜ਼ਾਮ ਦੇ ਵਿੱਚ?
ਜ਼ਿੰਦਗੀ ਖੁਦ ਕਿਸ਼ਤਾਂ 'ਤੇ। ਹੂੰ ਹੂੰ ਹੂੰ
ਕਦੇ ਸੋਚਿਆ ਜੀ? ਤੁਹਾਨੂੰ ਆਪਣੇ ਸੁਪਨੇ ਮਾਰਨੇ ਪੈਂਦੇ ਆ, ਤੁਹਾਨੂੰ ਰੀਝਾਂ ਮਾਰਨੀਆਂ ਪੈਂਦੀਆਂ, ਤੁਹਾਨੂੰ ਚਾਹਤਾਂ ਮਾਰਨੀਆਂ ਪੈਂਦੀਆਂ ਪੇ ਬੈਕ ਕਰਨ ਵਾਸਤੇ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਰੇਕ ਚੀਜ਼ ਦੀ ਕੀਮਤ ਹੈ ਸਰ। ਕੁਦਰਤ ਬਹੁਤ ਕੁਝ ਦਿੰਦੀ ਹੈ ਤਾਂ ਬਦਲੇ ਵਿੱਚ ਕੁਝ ਨਾ ਕੁਝ ਲੈਂਦੀ ਵੀ ਹੈ। ਸੋ ਇਹ ਜੀਵਨ ਹੈ ਨਾ ਜਿਹੜਾ, ਇਹ ਵੀ ਕਿਸ਼ਤਾਂ ਭਰ ਕੇ ਹੀ ਚੱਲਦਾ ਹੈ।
ਹੂੰ ਬਿਲਕੁਲ।
ਤੁਹਾਨੂੰ ਜ਼ਿੰਦਗੀ ਜੀਣ ਵਾਸਤੇ ਵੀ ਕਹਿ ਲਓ ਕਿ ਇੱਕ ਰੈਂਟ ਦੇਣਾ ਪੈਂਦਾ ਜੀ।
ਦੇਣਾ ਪੈਂਦਾ, ਬਿਲਕੁਲ ਜੀ, ਬਿਲਕੁਲ।
ਹਾਂਜੀ, ਕਰੋ ਗੱਲ ਅੱਗੇ, ਲਾਓ ਟਿਕਾਣੇ।
ਬਸ ਮੈਂ ਰੈਂਟ ਦੀ ਤੇ ਕਿਸ਼ਤਾਂ ਦੀ ਗੱਲ ਹੀ ਮੈਂ ਕਰ ਰਿਹਾ ਕਿ ਚਲੋ ਜ਼ਿੰਦਗੀ ਵਾਲਾ ਜਿਹੜਾ ਮਸਲਾ ਹੈ, ਜ਼ਿੰਦਗੀ ਦੀਆਂ ਕਿਸ਼ਤਾਂ ਨੇ, ਉਹ ਇੱਕ ਵੱਖਰਾ ਮਸਲਾ। ਇੱਕ ਮਸਲਾ ਅਸੀਂ ਹੋਰ ਵੀ ਪਾਈ ਬੈਠੇ ਹਾਂ ਕਿ ਸੁੱਖ ਸਹੂਲਤਾਂ ਦੇ ਅਸੀਂ ਆਦੀ ਬਹੁਤ ਹੋ ਗਏ ਹਾਂ, ਤੇ ਅੱਜ ਕੱਲ੍ਹ ਇਹ ਹੁੰਦਾ ਕਿ ਕੋਈ ਗੱਲ ਨਹੀਂ, ਜੇ ਪੈਸਾ ਇਕੱਠਾ ਹੋ ਕੇ ਕੁਛ ਨਹੀਂ ਬਣਦਾ ਤੇ ਕਿਸ਼ਤਾਂ 'ਤੇ ਲੈ ਲਓ। ਪਰ RBI ਕਹਿੰਦੇ ਵੀ ਇੱਕ ਨਵਾਂ ਨਿਯਮ ਲੈ ਕੇ ਆ ਰਿਹਾ ਵੀ ਜੇ ਤੁਸੀਂ ਕਿਸ਼ਤ ਨਹੀਂ ਭਰੋਗੇ ਤੇ ਜਿਹੜੀ ਚੀਜ਼ ਤੁਸੀਂ ਕਿਸ਼ਤਾਂ 'ਤੇ ਲਈ ਹੈ ਉਹ ਫਿਰ ਚੱਲੇਗੀ ਨਹੀਂ।
ਦੇਖੋ, RBI ਇਹ ਨਿਯਮ ਬਣਾ ਸਕਦਾ, ਪਰ ਉਹਦੇ ਵਾਸਤੇ ਜਦੋਂ ਤੁਸੀਂ ਇਹਨੂੰ ਲਿਆਓਗੇ ਇਸ ਘੇਰੇ 'ਚ, ਇੱਕ ਤੇ ਵਿਆਜ ਵੂਜ ਦਾ ਫਰਕ ਪਾਉਣੇ ਪੈਣਗੇ ਤੁਹਾਨੂੰ।
ਜੀ।
ਦੂਜੀ ਚੀਜ਼ ਇਹ ਆ ਕਿ ਹਾਂ, ਕੁਝ ਦੇਸ਼ਾਂ ਦੇ ਸਿਸਟਮ ਦੇ ਵਿੱਚ ਇਹ ਕੁਝ ਚੱਲਦਾ ਹੈ, ਮਤਲਬ ਕਿ ਜੇ ਤੁਸੀਂ ਕਾਰ ਕਿਸ਼ਤਾਂ ਤੇ ਲਈ ਆ, ਜੇ ਕਿਸ਼ਤ ਨਹੀਂ ਭਰੋਗੇ ਤਾਂ ਸ਼ਾਇਦ ਸਟਾਰਟ ਹੀ ਨਾ ਹੋਵੇ।
ਹੂੰ
ਇਹਦਾ ਮਤਲਬ ਇਹ ਹੈ ਕਿ ਤੁਸੀਂ ਆ ਛਿੱਤਰ ਜਿਹਾ ਲੈ ਲਿਆ ਕਿਸ਼ਤਾਂ ਤੇ, ਤੇ ਇਹਦੀਆਂ ਕਿਸ਼ਤਾਂ ਟੁੱਟ ਗਈਆਂ ਤੇ ਹੋ ਸਕਦਾ ਚੱਲੇ ਹੀ ਨਾ।
ਹੂੰ ਜੀ।
ਮਤਲਬ ਕਿ ਇਸ ਤਰ੍ਹਾਂ ਦਾ ਕੰਮ ਆਉਣ ਵਾਲੇ ਸਮੇਂ 'ਚ ਬਣਾ ਸਕਦੇ ਆ, ਕਿਉਂਕਿ ਦੇਖੋ ਅੱਜ ਕੱਲ੍ਹ ਕੀ ਹੈ ਨਾ ਕਿ ਇਹ ਜਿਹੜੇ ਇਸ ਤਰ੍ਹਾਂ ਦੇ ਲੋਨ ਹੈ, ਪਰਸਨਲ ਲੋਨ ਬੋਲਦੇ ਆ ਸ਼ਾਇਦ ਇਹਨਾਂ ਨੂੰ, ਇਹ ਬਹੁਤ ਲੈ ਰਹੇ ਨੇ ਇੰਡੀਅਨ ਲੋਕ।
ਜੀ। ਹੂੰ
ਮੈਂ ਮਤਲਬ ਕਿ ਇਹਨਾਂ ਬਈ ਹੈ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ ਅਪ ਟੂ ਡੇਟ, ਪਰ ਆ ਪਿੱਛੇ ਜੇ ਨਾ ਵੀ ਮੈਂ ਆਪਦੇ ਭਰਾ ਨਾਲ ਗਿਆ ਸੀਗਾ ਉਹ ਲੈਣ ਆ ਜਿਹੜਾ ਪਿੱਛੇ ਜੇ ਮੋਬਾਈਲ ਆਇਆ ਐਪਲ ਵਾਲਿਆਂ ਦਾ, ਤਾਂ ਉੱਥੇ ਬੈਠੇ ਹੀ ਮੈਂ ਇੱਕ ਬੱਚੇ ਨੂੰ ਦੇਖ ਰਿਹਾ ਸੀ, ਉਹ ਆਪਦੀ ਮਾਂ ਨੂੰ ਲੈ ਕੇ ਆਇਆ।
ਜੀ। ਹੂੰ
ਮਾਂ ਨੂੰ ਲੈ ਕੇ ਆਇਆ ਜਿਸ ਵੇਲੇ ਤੇ ਸ਼ੋਰੂਮ 'ਚ ਉਹਨਾਂ ਨੇ ਵੀ ਆਹੀ ਕੁਝ ਕਰਾਉਣਾ ਸੀਗਾ।
ਜੀ।
ਅਕਾਊਂਟ ਕੱਢ, ਇਹ ਕਰ, ਵਾਹ ਕਰ, ਫਲਾਂ ਕਰ, ਢਮਕਾ ਕਰ, ਸਿਬਲ ਜੀ ਤੁਹਾਡਾ ਖਰਾਬ ਹੈ ਜੀ, ਫਿਰ ਪਤਾ ਨਹੀਂ ਕੀ ਹਿਸਾਬ ਕਿਤਾਬ ਕੀਤਾ ਕਿ ਫਲਾਣੇ ਤੋਂ ਕਰਵਾ ਦਿੰਦੇ ਆ ਜੀ।
ਹੂੰ
ਮਤਲਬ ਕਿ ਮੈਂ ਦੇਖ ਰਿਹਾ ਡਾਊਨ ਪੇਮੈਂਟ ਵੀ ਸ਼ਾਇਦ ਕਿਸੇ ਨੂੰ ਭੇਜ ਕੇ ਬੱਚੇ ਨੂੰ ਘਰੋਂ ਮੰਗਵਾਈ ਗਈ। ਤਾਂ ਮੈਂ ਦੇਖ ਰਿਹਾ ਸੀਗਾ ਵੀ ਘਰੋਂ ਠੀਕ ਠਾਕ ਨੇ, ਆ ਕੇ ਉਹ ਆਈਫੋਨ ਤੇ ਲੋਨ ਕਰਵਾ ਰਹੇ ਨੇ।
ਜੀ। ਹੂੰ
ਦੇਖੋ, ਆਪਣੇ ਕੋਲ ਤੇ ਜਿੰਨੇ ਕੁ ਹੈਗੇ ਜੋ ਹਿਸਾਬ ਦੇ ਆਪਾਂ ਚੱਲੀ ਜਾਂਦੇ ਆ। ਤਾਂ ਮੈਂ ਉਸ ਚੀਜ਼ ਨੂੰ ਦੇਖਿਆ ਕਿ ਯਾਰ ਸਾਡੀ ਜ਼ਿੰਦਗੀ ਨਹੀਂ ਹੈ ਇੱਦਾਂ ਦੀ ਕਿ ਸਾਡੇ ਵਰਗੇ ਚਲੋ ਤਨਖਾਹ ਆਉਂਦੀ ਆ ਤਾਂ ਕਿਸ਼ਤ ਦੇ ਦਿੰਦੇ ਆ, 15-20 ਤੱਕ ਫੇਰ ਡਾਂਗ ਤੇ ਡੇਰਾ ਹੋ ਜਾਂਦਾ, 15-20 ਤਰੀਕ ਤੱਕ ਬਸ ਇੱਥੋਂ ਕੁ ਤੱਕ ਹੀ ਚੱਲਦਾ।
ਜੀ। ਹੂੰ। ਹਾਂ, ਬਸ ਇੱਥੋਂ ਕੁ ਤੱਕ ਹੀ ਚੱਲਦਾ।
ਸਾਡੀ ਐਵਰੇਜ ਇੰਨੀ ਕੁ ਆ 15-20 ਵਾਲੀ।
ਜੀ।
ਮੈਂ ਕਿਹਾ ਵੀ ਇਹ ਤਾਂ ਇੱਕ ਟ੍ਰੈਂਡ ਵੀ ਚੱਲ ਰਿਹਾ ਕਿ ਵੇਖਣ ਨੂੰ ਅੱਛੀਆਂ ਫੈਮਲੀਆਂ ਵੀ ਜਿਹੜੀਆਂ ਨੇ ਉਹ ਆ ਕੇ ਮਤਲਬ ਕਿ ਇਸ ਤਰ੍ਹਾਂ ਲੋਨ ਕਰਾ ਦਿੰਦੀਆਂ ਬੱਚਿਆਂ ਨੂੰ ਕਿ ਲੈ ਲਓ ਵੀ ਚੱਕ ਲਓ, ਕੋਈ ਨਵਾਂ ਆਇਆ ਉਹ ਦੇ ਕੇ ਵਿੱਚ ਦੀ ਕਿ ਚੱਕ ਲਓ।
ਹੂੰ। ਹੂੰ। ਕਾਟ ਸ਼ਾਟ ਕਰਕੇ ਚਲੋ।
ਮਤਲਬ ਕਿ ਆਈਫੋਨ ਬਾਰੇ ਤੇ ਇੱਦਾਂ ਦੇ ਅੰਕੜੇ ਵੀ ਹੈ ਕਿ ਬਹੁਤ ਵੱਡੀ ਜੇ ਤੁਸੀਂ ਦੇਖੋਗੇ ਇਹਦੀ ਮਾਰਕੀਟ ਹੈ ਤੇ ਇਹਦੇ ਵਿੱਚ ਇੰਡੀਆ 'ਚ ਜ਼ਿਆਦਾਤਰ ਇਹ ਜਿਹੜੇ ਕਿਸ਼ਤਾਂ ਤੇ ਲੈ ਜਾਂਦੇ ਆ।
ਹੂੰ।
ਮੈਂ ਕਿੱਧਰ ਲਿਆ ਰਿਹਾ ਗੱਲ, ਜਰਾ ਗੌਰ ਕਰਨਾ ਕਿ ਫਰਜ਼ ਕਰੋ ਕਿ ਕੱਲ੍ਹ ਨੂੰ ਠੀਕ ਆ ਤੁਸੀਂ ਕਾਰ ਬਾਰੇ ਇਹ ਸੋਚ ਰਹੇ ਹੋ ਇੱਦਾਂ ਉੱਦਾਂ, ਮੰਨ ਲਓ ਕਿਸੇ ਬੰਦੇ ਦਾ ਮੋਬਾਈਲ ਤੁਸੀਂ ਇੱਦਾਂ ਕਰ ਲਿਆ, ਹੁਣ ਉਹਦਾ ਮੋਬਾਈਲ ਤੁਸੀਂ ਲੌਕ ਕਰਤਾ ਜਾਂ ਕੁਛ ਵੀ ਕਰ ਦਿੱਤਾ, ਇਹਦਾ ਮਤਲਬ ਕਿ ਤੁਹਾਡੇ ਕੋਲ ਉਹਦੀ ਚਾਬੀ ਹੋਏਗੀ ਨਾ, ਕੁੰਜੀ ਹੋਏਗੀ ਤਾਂ ਹੀ ਹੈ ਨਾ ਪਹੁੰਚ ਹੋਏਗੀ।
ਜੀ ਜੀ। ਹੂੰ ਹੂੰ। ਜੀ ਬਿਲਕੁਲ।
ਜੇ ਪਹੁੰਚ ਹੋਏਗੀ ਤੇ ਫਿਰ ਤੁਸੀਂ ਉਹਦੀਆਂ ਫੋਟੋਆਂ ਫਾਟੋਆਂ ਤੱਕ ਵੀ ਦੇਖ ਸਕਦੇ ਹੋ, ਜੇ ਲੌਕ ਕਰ ਸਕਦੇ ਹੋ ਤਾਂ ਫਿਰ ਇਹ ਤੇ ਬੜਾ ਵੱਡਾ ਸਿਆਪੇ ਦਾ ਕਾਰਨ ਹੈ, ਕਿਉਂਕਿ ਇੱਥੇ ਇਹਨਾਂ ਚੀਜ਼ਾਂ ਤੇ ਇੰਡੀਆ 'ਚ ਪਹਿਲਾਂ ਹੀ ਬੜੀ ਵੱਡੀ ਬਹਿਸ ਹੈ
ਜੀ। ਪੈਂਦਾ ਰੌਲਾ ਪੈਂਦਾ ਰਹਿੰਦਾ ਅਕਸਰ।
ਕਿ ਕੋਈ ਆਪਾਂ ਦੇਖਦੇ ਹਾਂ ਡਾਟਾ ਚੋਰੀ ਬਹੁਤ ਵੱਡਾ ਮੁੱਦਾ ਹੈ, ਇਹ ਤੇ ਬਲੈਕਮੇਲਿੰਗ ਸ਼ੁਰੂ ਹੋ ਜਾਏਗੀ।
ਹੂੰ। ਜੀ।
ਜਿਹੜੇ ਪ੍ਰਾਈਵੇਟ ਫਾਈਨੈਂਸਰ ਆ ਤੁਹਾਡੇ, ਉਹ ਤੁਹਾਡੇ ਫੋਨ ਤੱਕ ਜੇ ਪਹੁੰਚ ਗਏ ਫਿਰ ਤਾਂ ਗੱਲਾਂ ਹੀ ਗਾਂਹ ਦੀਆਂ ਹੋ ਸਕਦੀਆਂ।
ਹੂੰ।
ਸੋ ਹਾਲੇ ਇਹਦੇ 'ਚ ਕਲੈਰਿਟੀ ਦੀ ਜ਼ਰੂਰਤ ਹੈ ਕਿ ਕੀ ਕੁਝ ਹੋਏਗਾ, ਕੀ ਕੁਝ ਨਹੀਂ ਹੋਏਗਾ।
ਬਿਲਕੁਲ ਬਿਲਕੁਲ।
ਹਾਲਾਂਕਿ ਇਹਨਾਂ ਨੇ ਜਿੱਦਾਂ ਕੁਝ ਆਪਣੀਆਂ ਜਿਵੇਂ washing machine ਜਾਂ ਫਲਾਂ ਇਹ ਚੀਜ਼ਾਂ 'ਤੇ ਸੋਚਿਆ ਕਿ ਆਪਾਂ ਇੱਦਾਂ ਕਰ ਸਕਦੇ ਹਾਂ, ਪਰ ਫਿਲਹਾਲ ਤੇ ਕਈ ਚੀਜ਼ਾਂ 'ਤੇ ਚੁਣੌਤੀ ਵੀ ਹੈਗੀ ਹੈ ਨਾ।
ਜੀ ਬਿਲਕੁਲ ਮਿੰਟੂ ਜੀ। ਖੈਰ ਹੀਰਾ ਸੰਧੂ ਜੀ ਕਹਿ ਰਹੇ ਕਿ CD loan ਬੋਲਦੇ ਆ ਇਹਨਾਂ ਨੂੰ, ਜਿਹੜੇ ਆਪਾਂ ਛੋਟੇ ਇਸ ਤਰ੍ਹਾਂ ਲੋਨ ਲੈਂਦੇ ਆ।
ਕੀ ਬੋਲਦੇ ਜੀ?
CD loan, CD loan.
ਅੱਛਾ ਜੀ, ਪਰਸਨਲ ਲੋਨ। ਚਲੋ ਚਲੋ ਸਾਨੂੰ ਨਹੀਂ ਪਤਾ ਕੀ ਹੈ, ਪਰ ਜੋ ਵੀ ਹੈ ਪਰਸਨਲ।
ਚਲੋ ਪਰਸਨਲ ਲੋਨ ਮੈਨੂੰ ਲੱਗਦਾ ਬੈਂਕ ਤੋਂ ਜਿਹੜਾ ਆਪਾਂ ਪੈਸਾ ਟਕਾ ਲੈਂਦੇ ਆ ਜੀ, ਤੁਸੀਂ ਆਪਦੀ ਕੋਈ ਜੌਬ ਵਗੈਰਾ ਦੇ ਬਿਹਾਫ ਜਿਹੜਾ ਲੈਂਦੇ ਹੋ, ਉਹ ਪਰਸਨਲ ਲੋਨ ਸ਼ਾਇਦ ਹੁੰਦਾ
ਅੱਛਾ ਜੀ, ਅੱਛਾ ਪਰਸਨਲ ਲੋਨ ਹੁੰਦੇ ਆ, ਠੀਕ ਆ। ਹੈ ਤਾਂ ਇਹ ਵੀ ਨਹੀਂ, ਚਲੋ ਸਾਨੂੰ ਨਹੀਂ ਪਤਾ ਜੀ ਟੈਕਨੀਕਲੀ ਦਾ, ਟੈਕਨੀਕਲਟੀ ਦਾ, ਪਰ ਇਹ ਆ ਕਿ ਅੱਜ ਕੱਲ੍ਹ ਜ਼ਿਆਦਾਤਰ ਚੀਜ਼ਾਂ ਇੱਦਾਂ ਹੀ ਲਈਆਂ ਜਾਂਦੀਆਂ ਨੇ।
ਹੈ। ਤੇ ਇਹ ਵੀ ਲੋਨ ਹੀ ਕਹਿ ਲਓ। ਹੂੰ। ਜੀ ਜੀ। ਖੈਰ ਮਿੰਟੂ ਜੀ, ਸਮਾਂ ਹੋ ਚੱਲਿਆ ਤੇ ਆਪਾਂ ਦੋਸਤਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਹੁਣ। ਤੇ PB 31 ਜੀ ਹੋਰਾਂ ਦਾ ਇੱਕ ਕਮੈਂਟ ਮੈਂ ਜ਼ਰੂਰ ਪੜ੍ਹ ਜਾਂਦਾ ਜੀ, ਪਰ ਆਪਾਂ ਚਲੋ ਹੋਲਡ ਤੇ ਰੱਖ ਲੈਂਦੇ ਹਾਂ ਤੁਹਾਡਾ। ਇਹ ਕਹਿੰਦੇ ਕਿ ਕਰਨਲ ਬਾਠ ਵਾਲੇ ਮਾਮਲੇ, ਕਰਨਲ ਕਾਹਨ ਜੇਲ੍ਹ ਦੇ ਵਿੱਚ ਕੀ ਬਣਿਆ ਕਹਿੰਦੇ।
ਉਹ CBI ਕੋਲ ਜਾਂਚ ਚਲੇ ਗਈ ਜੀ, ਹੁਣ ਤਾਂ CBI ਨੇ ਜਾਂਚ ਕਰਨੀ ਆ ਜੀ।
ਹੂੰ।